ਇਹ ਗਿਣਤੀ ਕਰਨੀ ਹੈ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਅਲਗੋਂ ਕੋਠੀ ਆ ਗਿਆ ਸੱਜਣੋ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ। ਤੇ ਤੁਹਾਨੂੰ ਇੱਕ ਘਰੇਲੂ ਘਰੋਂ ਮੱਝ ਇੱਕ ਸੱਜਣੋਂ ਵਿਖਾਉਣ ਲੱਗੇ ਆ। ਮੱਝ ਵੀ ਕਾਹਦੀ, ਅੱਜ ਤੁਹਾਨੂੰ ਇੱਕ ਅਲੋਕਾਰ ਚੀਜ਼ ਵਿਖਾਵਾਂਗੇ। ਨੀਲੀ ਰਾਵੀ ਦੀ ਆ ਤੇ ਬੜੇ ਭਰਾਵਾਂ ਦੀ ਡਿਮਾਂਡ ਵੀ ਯਾਰ ਵੱਡੇ ਡੱਬਾਂ ਵਾਲੀ ਮੈਂਹ ਮਿਲ ਜੇ ਤਾਂ ਗੱਲ ਕੁਝ ਹੋਰ ਹੋ ਜੇ। ਤੇ ਅੱਜ ਤੁਹਾਨੂੰ ਇਹ ਚੀਜ਼ ਵਿਖਾਉਣ ਲੱਗੇ ਆ ਅਲਗੋਂ ਕੋਠੀ ਤੋਂ। ਬਾਕੀ ਕਿੰਨਾ ਸਮਾਂ ਪਿਆ ਸੂਣ ਦੇ ਵਿੱਚ, ਉਹ ਲੇਖਾ ਜੋਖਾ ਆਪਾਂ ਮਾਲਕਾਂ ਤੋਂ ਪੁੱਛ ਲਾਂਗੇ। ਜਿਹੜੇ ਭਰਾ ਦੇ ਪਸੰਦ ਆ ਗਈ, ਤਸੱਲੀ ਕਰਕੇ ਆਪਣੀ ਖਰੀਦਦਾਰੀ ਕਰ ਲਿਓ ਵੀ ਤੁਹਾਡਾ ਧੰਨਵਾਦ। ਬਾਕੀ ਬੜੀ ਪਲੀ ਸਾਂਭੀ ਤੇ ਜੰਮੀ ਨਿੱਗਰ ਓਕੇ ਰਿਪੋਰਟ ਆ। ਆਜੋ ਪਹਿਲਾਂ ਡਿਟੇਲ ਲਈਏ ਮਾਲਕਾਂ ਤੋਂ, ਫੇਰ ਤੁਹਾਨੂੰ ਤੋਰ ਕੇ ਵਿਖਾਉਣੇ ਆ। ਕਰ ਦਿਓ ਇਹਨੂੰ ਪਿੱਛੋਂ। ਹਾਂਜੀ, ਲੈ ਵੇਖੋ ਸੱਜਣੋ, ਕਿਆ ਬਾਤਾਂ, ਵੇਖੋ ਅਲੋਕਾਰ ਚੀਜ਼ ਆ। ਤੇ ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ।
ਹੋਰ ਸੁਣਾਓ,
ਕਿਰਪਾ ਕਿਰਪਾ ਤੁਹਾਡੀ ਜੀ, ਚੜ੍ਹਦੀ ਕਲਾ ਜੀ, ਉਹ ਵਾਹਿਗੁਰੂ ਦੀ ਕਿਰਪਾ ਨਾਲ ਚੜ੍ਹਦੀ ਕਲਾ।
ਚੜ੍ਹਦੀ ਕਲਾ ਨਾ? ਸ਼ੁਕਰ ਆ। ਤੇ ਆਪਣਾ ਨਾਂ ਤੇ ਐਡਰੈਸ ਦੱਸ ਕੇ ਭੈਣਾਂ ਭਰਾਵਾਂ ਨੂੰ।
ਮੇਰਾ ਨਾਂ ਜੀ ਬੱਗਾ ਸਿੰਘ, ਪਿੰਡ ਅਲਗੋਂ ਕੋਠੀ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਨੰਬਰ ਜੀ
ਨੰਬਰ 88720 ਤੇ 31440।
ਇੱਕ ਵਾਰੀ ਹੋਰ ਰਿਪੀਟ ਕਰੀਏ,
88720 31440।
ਇਹਦੇ ਤੇ ਅਗਲਾ ਸੰਪਰਕ ਕਰ ਸਕਦਾ ਹਨਾ।
ਹਾਂਜੀ ਹਾਂਜੀ, ਕਰ ਸਕਦਾ ਪੈਪ।
ਤੇ ਇਹ ਝੋਟੀ ਆਪਣੇ ਘਰ ਦੀ ਹੈ ਜੀ?
ਹਾਂਜੀ ਹਾਂਜੀ, ਆਪਣੇ ਘਰ ਦੀ ਜੀ।
ਇਹ ਸੂਆ ਕਿਹੜਾ ਸੂਗੀ?
ਪਹਿਲਾ ਸੂਆ ਹੈ, ਪੱਕੇ ਸੂਈ, ਪਹਿਲਾ ਸੂਆ,
ਅੱਛਾ, ਪੱਕ ਕੇ ਬਣੀ ਆ ਤੇ ਸੂਆ ਪਹਿਲਾਂ ਹੀ।
ਪਹਿਲਾ ਸੂਆ ਜੀ, ਪਹਿਲਾ।
ਊਂ ਵੱਡੀ ਹੋ ਗਈ ਤੇ ਲੱਗਦੀ ਦੂਜੇ ਸੂਏ ਆ, ਤੀਜੇ ਹਨਾ।
ਦੂਜੇ ਸੂਆ ਹੈਗੇ, ਚਾਰ ਦੰਦੀ ਆ, ਚਾਰ ਦੰਦ, ਚਾਰ ਦੰਦ ਹੈ।
ਅੱਛਾ, ਹਜੇ ਚਾਰ ਦੰਦ ਹੀ ਆ। ਬੋਡੀ ਸਟਰਕਚਰ ਹੀ ਬਾਹਲਾ ਵੱਡਾ ਹਨਾ, ਵੀ ਸਰੀਰ ਦੀ ਵੱਡੀ ਆ।
ਹਾਂਜੀ, ਬੋਲੀ ਸਟਾਈਲ ਜੀ, ਵੱਡਾ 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 ਜੀ। ਹਾਂਜੀ ਹਾਂਜੀ,
ਦਿਨ ਕਿੰਨੇ ਪਏ ਹਜੇ ਜੀ?
ਇਹਦਾ 10-11 ਦਿਨ ਰਹਿੰਦੀ ਜੀ।
10-11 ਦਿਨ ਹਜੇ ਪਏ ਆ।
ਹਾਂਜੀ, ਪਹਿਲਾ ਸੂਆ।
ਸੂਆ ਪਹਿਲਾ ਤੇ ਭਾਰ ਪੂਰੇ ਲਓ।
ਮੈਂ ਕੋਈ ਗਰੰਟੀ ਆ ਭਾਰ ਦੀ, ਕੋਈ ਵੀ ਪ੍ਰੋਬਲਮ ਹੈ ਗਰੰਟੀ ਆ ਆਪਣੀ।
ਠੀਕ ਆ,
ਪੈਸੇ ਸੁੱਟ ਕੇ ਆਪਣੇ ਵਾਪਸ ਲੈ ਜਾ ਸਕਦਾ, ਆਪਣੀ ਮੱਝ ਮੋੜ ਸਕਦਾ ਜੇ ਕੋਈ ਭਾਰ ਪਾਉਂਦੀ ਹੋਵੇ ਤੇ।
ਠੀਕ ਆ। ਵੀ ਨੁਕਸ ਹੋਵੇ ਥਾਣਾ ਇੱਥੇ ਆ ਕੇ ਵੇਖ ਕੇ ਲੈ ਜੇ।
ਨੁਕਸ ਹੋਵੇ ਭਾਰ ਥਣ ਇੱਥੇ ਉਹ ਤਸੱਲੀ ਆਪਦੀ ਕਰੇ, ਜੇ ਕੋਈ ਭਾਰ ਦੀ ਗਰੰਟੀ ਆਪਣੀ, ਕੋਈ ਉਹੋ ਜਿਹੀ ਗੱਲ ਹੋਵੇ ਆਪਦੇ ਪੈਸੇ ਵਾਪਸ ਲਿਜਾ ਸਕਦਾ।
ਤੇ ਇਹ ਬਾਬਾ ਜੀ ਕਿਵੇਂ ਵੀ ਕੱਟੀ ਤੁਸੀਂ ਲਈ ਜਾਂ ਕਿਵੇਂ ਪਾਲੀ, ਡੱਬ ਵੱਡੇ ਆ ਗਏ, ਕਿਹੜੇ ਏਰੀਏ ਉਰੀਏ ਚੋਂ ਲਈ?
ਇਹ ਜੀ ਆਪਣਾ ਇਹੋ ਹੀ ਏਰੀਆ, ਇਹਦੀ ਮਾਂ ਸੀ ਉਹ ਨੀਲੀ ਦੀ ਸੀ।
ਓਕੇ,
ਹਾਂਜੀ, ਤੇ ਫਿਰ ਆ ਟੀਕਾ ਭਰਾਇਆ ਆਪਣਾ ਸਰਕਾਰੀ ਸਾਨ ਦਾ।
ਓਕੇ,
ਹਾਂਜੀ, ਤੇ ਕਰਮਾਂ ਵਾਲੀ ਨੇ ਫਿਰ ਇਹ ਡੱਬ ਦਿੱਤੇ ਤੇ ਸਾਨੂੰ ਬੜੀ ਪਿਆਰੀ ਲੱਗੀ ਤੇ ਅਸੀਂ ਬੜੀ ਰੀਝਾਂ ਨਾਲ ਪਾਲੀ।
ਠੀਕ ਆ। ਤੇ ਮੰਗਦੇ ਵੀ ਬਹੁਤ ਲੋਕ ਹਨਾ,
ਮੈਂ ਇਹਦੀ ਡਿਮਾਂਡ ਹੀ ਹੈ ਜੀ, ਨੀਲੀ ਤਾਂ ਹਰ ਕੋਈ ਮਿਲ ਜਾਂਦੀ, ਪਰ ਇਹ ਨੀਲੀ ਮਿਲਣੀ ਵੱਖਰੀ ਆ, ਇਹਦੀ ਡਿਮਾਂਡ ਹੀ ਜ਼ਿਆਦੀ ਆ ਤੇ ਇਹ ਤਾਂ ਹੀ ਪਾਲੀ ਆ।
ਹਨਾ ਦੁੱਧ।
ਪਰ ਇਹ ਨਾ ਮੈਨੂੰ ਝੋਟੀ ਜਦੋਂ ਅਸਰ ਝੋਟੀ ਸੀ ਨਾ, ਤੇ ਹਰ ਕੋਈ ਡਿਮਾਂਡ ਕਰਦਾ ਵੀ ਸਾਤੋਂ ਮੂੰਹੋਂ ਮੰਗੇ ਪੈਸੇ ਲੈ, ਅਸੀਂ ਤੈਨੂੰ ਵੀਰ ਜੀ ਦੇ ਦੇਣੇ ਤੇ ਸਾਨੂੰ ਇਹ ਪੀਸ ਦੇ। ਤੇ ਮੈਂ ਕਿਹਾ ਵੀਰ ਜੀ ਇਹਦੇ ਨਾਲ ਜ਼ਿੰਦਗੀ ਇਹੋ ਕੌਲ ਆ ਵੀ ਇਹ ਤਿਆਰ ਕਰਕੇ ਵੇਚਣੀ ਹੈ ਤੇ ਵੇਚਾਂਗੇ, ਕਿਉਂਕਿ ਇਹੋ ਜਿਹਾ ਹੀਰਾ ਜਿਹੜਾ
ਠੀਕ ਆ, ਓਕੇ,
ਹਾਂ ਸੀਲਾਂ ਦੀਆਂ ਪੰਡਾਂ ਕਰਮਾਂ ਵਾਲੀ ਕੇ ਅੱਜ ਜਿਸ ਤਰ੍ਹਾਂ ਮਰਜ਼ੀ ਆ ਵੇਖੋ ਜੀ, ਕੋਈ ਗੱਲ ਨਹੀਂ।
ਠੀਕ ਆ, ਠੀਕ ਆ। ਥਣ ਵੀ ਚਾਰੇ ਗੁਲਾਬੀ ਚਿੱਟੇ ਹਨਾ।
ਹਾਂ ਗੁਲਾਬੀ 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 ਗੁਲਾਬੀ।
ਲੈ ਤੋਰ ਕਰਾਈਏ ਚੈੱਕ, ਕੱਢੋ ਮਾੜੀ ਜੀ ਬਾਹਰ ਸੱਜਣੋ, ਵੇਖਿਓ।
ਕਰਾਓ ਕਰਾਓ ਤੋਰ ਚੈੱਕ ਕਰਾਓ।
ਬਾਕੀ ਸੰਭੀ ਬਹੁਤ ਆ, ਵੇਖਣ ਨੂੰ ਤੁਹਾਨੂੰ ਐਂ ਲੱਗੂਗੀ ਐਵੇਂ ਦੂਜਾ ਸੂਆ ਜਾਂ ਤੀਜਾ, ਤੇ ਪਰ ਮੂੰਹੋਂ ਚਾਰ ਦੰਦ, ਸੂਆ ਪਹਿਲਾ, ਸਾਂਭਣ ਵਾਲੀਆਂ ਤਾਂ ਰੂਹਾਂ ਲਾਈਆਂ ਭਾਊ ਨੇ। ਕਿਆ ਬਾਤ ਆ। ਘਰ ਖਵਾਇਆ ਵਿਆ, ਮੰਨ ਲਓ ਮੱਲ ਘਰੇ ਵੀ ਪੈਦਾ ਕੀਤੇ ਆ ਬਾਬੇ ਨੇ, ਵੀਰ ਦੇ ਮੁੰਡੇ ਘੁਲਦੇ ਆ ਤੇ ਇਹ ਵੀ ਮੱਲ ਹੀ ਪੈਦਾ ਕੀਤਾ। ਵੇਖੋ,
ਇੱਥੇ ਕਰ, ਇੱਥੇ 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 ਆਪਣਾ
ਹਾਂ ਕੋਈ ਨਹੀਂ, ਕੋਈ ਨਹੀਂ, ਕੋਈ ਹਾਂ ਕੋਈ ਨਹੀਂ, ਚਲੋ ਵੇਖੋ ਸੱਜਣੋ, ਕਿਆ ਬਾਤ।
ਪਿੱਛੇ ਆ ਜਾ, ਪਿੱਛੇ ਬਣਾ।
ਲੈ ਚਲੋ ਗਾਂਵ ਘੁਮਾ ਗਿਆ।
ਆ ਜਾਓ ਆ ਜਾਓ ਆ ਜਾਓ ਤੁਸੀਂ ਯਾਰ।
ਲੈ ਵੇਖੋ ਸੱਜਣੋ ਲੇਵਾ ਭਾਂਡਾ, ਕਿਆ ਬਾਤ ਆ। ਬੜੀ ਸਾਂਭੀ ਆ ਸੱਜਣੋ ਰੂਹ ਨਾਲ। ਵੇਖੋ ਰੰਗ ਚਿੱਟਾ ਇਹੋ ਜਿਹਾ ਕੁਦਰਤ ਨੇ ਲਾਇਆ ਇਹਨੂੰ, ਜਿਵੇਂ ਰੂੰ ਦੇ ਫੁੱਟ ਪਏ ਹੁੰਦੇ ਨਾ ਧੁੱਪੇ, ਉਵੇਂ ਜਗਦੀ ਆ। ਲੈ ਚਲੋ ਸ਼ਾਹ ਜੀ, ਵੇਖੋ ਮਨਕਣੀ ਚਿੱਟੀਆਂ ਅੱਖਾਂ ਗੁਲਾਬੀ। ਲੈ ਚਲੋ, ਸਿੰਗ ਵੀ ਦੋਨੇ ਚਿੱਟੇ ਤੇ ਅੱਧੇ ਅੱਧੇ ਕਾਲੇ। ਕੁਦਰਤੀ ਪ੍ਰਮਾਤਮਾ ਨੇ ਹੀਰਾ ਪੈਦਾ ਕੀਤਾ ਤੇ ਇਹਨਾਂ ਕੋਲੇ ਆ ਗਿਆ, ਤੇ ਹੁਣ ਗਾਂਹ ਕਿਹੜੇ ਘਰੇ ਜਾਊਗਾ ਇਹ ਉਹ ਪ੍ਰਮਾਤਮਾ ਨੂੰ ਪਤਾ ਸੱਜਣੋ। ਵੇਖੋ ਬਹੁਤ ਚੰਗੀ ਖੁੱਲੂਗੀ ਥੱਲਿਓਂ।
ਹਾਂਜੀ ਹਾਂਜੀ, ਬਹੁਤ ਜ਼ਿਆਦੀ।
ਹਾਂ ਲੇਵਾ ਵੇਖੋ ਕਿਵੇਂ,
ਇਹਦੇ ਮਾਂ ਦਾ ਰਿਕਾਰਡ ਜੀ 18 ਲੀਟਰ ਦਾ,
ਓਕੇ। ਵੇਖੋ ਥਣ ਕੱਢੂਗੀ ਤੇ ਲੇਵਾ ਭਾਂਡਾ
ਮਾਂ ਇਹਦੀ 18 ਲੀਟਰ ਦੁੱਧ ਦਿੰਦੀ ਜੀ।
ਬਹੁਤ ਸੋਹਣਾ, ਥਣਾਂ ਦਾ ਸਾਈਜ਼, ਲੇਵਾ ਭਾਂਡੇ ਦੀਆਂ ਢਿੱਲਾਂ ਢੁੱਲਾਂ ਕਰੋ ਚੈੱਕ, ਓਕੇ ਰਿਪੋਰਟ ਆ। ਤੇ ਮਹਾਰਾਜ ਜੀ ਇਹਦਾ ਕੀ ਲੇਖਾ ਜੋਖਾ ਕਰੋਗੇ?
ਇਹਦਾ ਫੋਨ ਤੇ ਕਰਾਂਗੇ ਜੀ, ਫੋਨ ਤੇ।
ਠੀਕ ਆ, ਜਾਇਜ਼ ਹੀ ਕਰੋਗੇ, ਬਾਹਲਾ ਨਹੀਂ ਜਾਇਜ਼ ਤਾਂ ਨਹੀਂ?
ਨਹੀਂ, ਜੋ ਚੀਜ਼ ਦਾ ਰੇਟ ਹੈ ਉਸ ਹਿਸਾਬ ਨਾਲ ਜਿੰਨੀ ਕੁ ਦੀ ਹੈਗੀ ਕਰਮਾਂ ਵਾਲੀ।
ਓਕੇ,
ਹੀਰਾ ਆ, ਹੀਰੇ ਦਾ ਜਿਹੜਾ ਮੁੱਲ ਪਾ ਲੂੰਗਾ ਉਹ ਲੈ ਜਾਊਂਗਾ, ਤੇ ਨਹੀਂ ਤੇ ਮੱਝਾਂ ਤਾਂ ਰੋਜ਼ ਹੀ ਵਿਕਦੀਆਂ ਤੇ ਰੋਜ਼ ਹੀ ਖਰੀਦਦੇ ਲੋਕੀ, ਪਰ ਹੀਰੇ ਕਿਤੇ ਕਿਤੇ ਲੱਭਦੇ।
ਠੀਕ ਆ। ਹਾਂ ਵਾਕਿਆ ਜੀ। ਲੈ ਵੀ ਸੱਜਣੋ, ਇਹ ਵੀਰ ਹਰੀ ਕਹਿੰਦੇ ਆ ਵੀ ਮੁੱਲ ਇਹਦਾ ਆਪਾਂ ਫੋਨ ਤੇ ਕਰਾਂਗੇ।
ਅੱਛਾ, ਮੜਾ ਬੰਦ
ਵੇਖੋ ਕਿਵੇਂ ਜਗਦੀ ਆ ਕਰਮਾਂ ਵਾਲੀ।
ਬੰਦ ਬੰਦ ਬੰਦ।
ਤੇ ਤੁਹਾਨੂੰ ਲੇਵਾ ਬੈਕ ਸਾਈਡ ਤੋਂ ਵੀ ਵਿਖਾਤਾ, ਇੱਥੋਂ ਵੀ ਤੁਸੀਂ ਲਿਓਲਟੀ ਦੇਖੋ।
ਸੋਹਣਾ ਲੇਵਾ ਤਿਆਰ ਕਰ ਜੂਗੀ। ਬਾਕੀ ਕਿੰਨਾ ਦੁੱਧ ਉਹ ਤੁਹਾਡੀ ਸੇਵਾ ਤੇ, ਬਾਕੀ ਹਰ ਪੱਖ ਤੋਂ ਵਿਖਾਤੀ ਆ। ਤੁਸੀਂ ਟਾਈਮ ਕੱਢ ਕੇ ਵੀਡੀਓ ਐਂਡ ਤੱਕ ਵੇਖੀ, ਜਿਉਂਦੇ ਵਸਦੇ ਰਹੋ। ਪ੍ਰਮਾਤਮਾ ਤੁਹਾਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੇ।